ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਪਾਲਕ ਝੋਟੀਆਂ ਦਿਖਾਉਣੀਆਂ, ਇੱਕ ਨੀਲੀ ਰਾਵੀ ਦੇ ਵਿੱਚ ਪੈਂਦੀ ਤੇ ਇੱਕ ਦੋ ਕਾਲੀਆਂ ਕੱਟੀਆਂ। ਆਓ ਅੱਗੇ ਡਿਟੇਲ ਵੀਰ ਤੋਂ ਪੁੱਛ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ,
ਸਤਿ ਸ੍ਰੀ ਅਕਾਲ ਵੀਰੇ। ਨਾਮ ਅਜੇ ਸਿੰਘ ਹੈ ਜੀ, ਪਿੰਡ ਸਹਿਣਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
9815570817।
98156
70817।
70817। ਇਹ ਪਹਿਲਾ ਨੰਬਰ ਤੇ ਆਪਾਂ ਕੱਟੀ ਦੇਖ ਰਹੇ ਹਾਂ, ਕਿੰਨੀ ਕੁ ਉਮਰ ਹੋ ਲਗਭਗ ਇਹਦੀ?
ਇਹ ਬਈ 2.25 ਸਾਲਾਂ ਦੀ ਹੈ, ਦੰਦੋਂ ਖੀਰੀ ਹੈ ਇਹ।
ਦੰਦ ਪੱਟ ਕੇ ਦੇਖੇ ਪਿਆ
ਹਾਂ ਹਾਂ, ਗਾਰੰਟੀ ਹੋਊਗੀ ਬਈ ਉਹਦੀ।
ਸਰ, ਦੰਦੋਂ ਖੀਰੀ, 2.25 ਸਾਲ ਦੀ ਉਮਰ ਆ।
ਹਾਂਜੀ ਹਾਂਜੀ।
ਤੇ ਕੋਈ ਰਿਕਾਰਡ ਵਗੈਰਾ ਪਤਾ ਕੁਛ ਕਿ ਨਹੀਂ ਪਤਾ?
ਰਿਕਾਰਡ ਬਈ ਇਹ ਹਰਿਆਣੇ ਤੋਂ ਲਿਆਈਆਂ ਆਪਾਂ ਦੋਨੇ ਕੱਟੀਆਂ ਆ ਜੋੜਾ।
ਅੱਛਾ ਅੱਛਾ, ਹਰਿਆਣੇ ਚੋਂ ਖਰੀਦ ਕੇ ਲਿਆਏ ਆ ਹਨਾ
ਹਾਂ ਹਾਂ ਹਾਂ, ਹਰਿਆਣੇ ਚੋਂ ਆਪਾਂ ਚੰਗਾ ਹੀ ਮਾਲ ਬਈ ਆਪਾਂ ਹੁਣ ਲਿਆਉਂਦੇ ਆ, ਚੰਗਾ ਹੀ ਵੇਚਦੇ ਆ।
ਜੀ। ਥਣ ਥੁਣ ਚਾਰੇ ਚੰਗੇ ਆ, ਵਧੀਆ।
ਹਾਂ ਹਾਂ ਬਈ, ਉਹ ਗੱਲ ਦੀ ਫੁੱਲ ਗਰੰਟੀ।
ਫੜੀ ਪੂਸ ਮਾੜੀ ਜੀ ਦੀ। ਸੋ ਵੀਰੋ ਥਣ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਪੂਰੀ। ਉਹ ਦੇਖੋ ਕਿਆ ਬਾਤ ਆ, ਥਣ ਚਾਰ ਹੀ ਆ ਹਨਾ। ਸੋ ਮੈਨੂੰ ਤਾਂ ਦਿਖਿਆ ਨਹੀਂ, ਖੜ੍ਹ ਦੇਖ ਲਈਏ। ਸੋ ਦੇਖੋ ਠੀਕ ਆ। ਤੇ ਇਹਦਾ ਬਾਈ ਜੀ ਰੇਟ ਕੀ ਆ ਗਿਆ?
ਇਹਦਾ ਵੀਰੇ 65,000 ਆ ਗਿਆ।
ਮੌਕੇ ਤੇ ਮਾਨਤਾਨ ਹੋ ਜਾਊਗਾ
ਹਾਂ, ਮੋਹ ਦਾ ਹੋ ਜੂ, ਜਿਵੇਂ ਚੰਗੀ ਚੀਜ਼ ਦਾ ਵੀ ਚੰਗਾ ਹੀ ਰੇਟ ਹੋਊਗਾ।
ਜੀ।
ਹੁਣ ਜੇ ਕੋਈ ਕੱਟੀਆਂ ਦਾ ਹੁਣ ਮੰਨ ਕੇ ਚਲੋ 2.25 ਸਾਲ ਦੀਆਂ, ਇਦੋਂ ਅੱਧ ਮੁੱਲ ਚ ਵੀ ਹੋਊਗੀਆਂ ਕਿਉਂਕਿ ਕਿਉਂ।
ਜੀ ਕੋਈ ਕਹਿੰਦਾ ਬਾਈ ਚੀਜ਼ ਵਾਲੇ ਪਾਸੋਂ ਕਿਸੇ ਪਾਸੇ ਹੱਥ ਤਰਾ ਹੈ ਨਹੀਂ ਗੀ
ਹਾਂ ਹਾਂ, ਜਿਹੜੇ ਵਧੀਆ ਰਿਜ਼ਲਟ ਹੋਊਗਾ ਰਿਜ਼ਲਟ।
ਜੀ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਸੋਹਣਾ। ਤੇ ਬਾਈ ਜੀ ਰੇਟ ਜੈਨੂਅਨ ਜਿਹਾ ਕੀ ਰੱਖਿਆ ਇਹਦਾ ਆਪਾਂ?
ਆਪਾਂ 65,000 ਰੱਖਿਆ ਬਈ।
ਮਾਨਤਾਨ ਹੋ ਜਾਊਗਾ ਤੋਰੀ ਵਾਰ ਨੂੰ।
ਹਾਂ ਹਾਂ, ਮੌਕੇ ਤੇ।
ਸੋ ਵੀਰੋ ਸਿੰਗ ਮੂੰਹ ਮੱਥਾ ਤੁਸੀਂ ਬਾਡੀ ਮਾਤਰਾ ਵਗੈਰਾ ਝੋਟੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਰੇਟ ਇਹਦਾ ਆ ਗਿਆ 65,000 ਰੁਪਇਆ, ਮੌਕੇ ਤੇ ਮਾਨਤਾਨ ਹੋ ਜੂ। ਬਾਕੀ ਪਿੱਠ ਪੁੱਠ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਵਧੀਆ ਵਜਨ ਵਜੂਦ ਵਾਲੀ, ਕੁੰਡਾ ਸਿੰਗ ਆ, 65 ਦੇ ਵਿੱਚੋਂ ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਊਗਾ। ਤੇ ਅੱਗੇ ਵੀਰੇ 2 ਨੰਬਰ ਦੇਖ ਰਹੇ ਆ ਜਿਹੜੀ ਆਪਾਂ।
ਇਹ ਬਈ 2 ਸਾਲ ਦੀ ਹੈ ਝੋਟੀ।
ਅੱਛਾ, 2 ਸਾਲ ਇਹਦੀ ਉਮਰ ਆ ਹਨਾ, ਦੰਦੋਂ ਖੀਰੀ ਆ, ਦੇਖੇ ਵਿਆ।
ਹਾਂ ਹਾਂ ਹਾਂ, ਦੰਦੋਂ ਕੀ। ਹਾਂ ਹਾਂ ਬਈ।
ਤੇ ਇਹਦਾ ਰੇਟ ਕੀ ਆ ਗਿਆ?
ਇਹਦਾ ਵੀ 52,000 ਆ ਗਿਆ। ਇਹਦਾ ਸਟਰਾ ਵੀ ਹੈਗਾ ਆਪਾਂ ਨੂੰ ਮਾਲਕਾਂ ਨੇ ਦਿੱਤਾ।
ਅੱਛਾ
ਇਹ ਆਪਾਂ ਨੂੰ ਨਵਾਬ ਮੁੱਲ ਦੀ ਦੱਸੀ ਹੈ।
ਅੱਛਾ, ਮਾਲਕਾਂ ਨੇ ਆਪਾਂ ਨਵਾਬ ਦੀ ਦੱਸੀ ਆ।
ਹਾਂ
ਸੋ ਸਿੱਕਾ ਮਾਲਕਾਂ ਨੇ ਆਪਾਂ ਨੂੰ ਕਿਰਾਂ ਨਾਲ ਫੜਾਤਾ, ਉਹ ਅਗਲੇ ਸਮਝ ਕਰਨੀ ਆ ਹਿਸਾਬ ਨਾਲ।
ਹਾਂ,
ਰੇਟ 52,000 ਹਨਾ, ਥਣ ਚਾਰ ਹੀ ਆ।
ਹਾਂਜੀ, ਕਿਉਂਕਿ ਹਾਂ ਆਪਾਂ ਸਟਰਾ ਸਟਰੂ ਤੇ ਤਾਂ ਵੀ ਜਿਵੇਂ ਮੰਨ ਕੇ ਚੱਲ ਬਈ ਅਗਲਾ ਆਪਦੀ ਨਿਰਖ ਪਰਖ ਕਰਕੇ ਲੈ ਜਾਵੇ।
ਧੋਰੀ ਵਾਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦਾ, ਸੋਹਣਾ ਸਾਫ ਸੁਥਰਾ ਵਧੀਆ ਵਜਨ ਵਜੂਦ ਵਾਲੀ ਕੱਟੀ ਆ। ਤੇ ਰੇਟ ਆ ਗਿਆ ਇਹਦਾ 52,000 ਰੁਪਈਆ। ਕੱਦ ਕਾਠ ਚੰਗਾ, ਕਹਿੰਦਾ ਬਾ ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਚੰਗੀ ਜਿੰਦ ਜਾਨ ਜਾਤ ਪਾਤ ਦੇ ਵਿੱਚ ਪੈਂਦੀ ਆ। ਸਿੰਗ ਮੂੰਹ ਮੱਥਾ ਸੋਹਣਾ ਵਧੀਆ ਸਾਫ ਸੁਥਰਾ
ਜਮਾ ਟੀਕੇ ਦੇ ਦੋਨੇ ਝੋਟੀਆਂ ਕਾਬਲ ਹੈ ਜਮਾ।
ਜੀ।
ਅੱਜ ਭਲ ਚ ਬਸ ਟੀਕਾ ਕਰਨ ਵੀ ਲੈ ਸਕਦੀ ਹੈ।
ਤੇ ਅੱਗੇ ਵੀਰੇ ਆ ਗਈ ਤੀਜੇ ਨੰਬਰ ਤੇ ਬੱਲੀ ਨੀਲੀ ਰਾਵੀ ਹਨਾ, ਇਹਦੀ ਉਮਰ ਕਿੰਨੀ ਕਾ?
ਹਾਂਜੀ ਬਈ, ਇਹ ਬਸ 1.25 ਸਾਲ 1.5 ਸਾਲ ਦੇ ਘੇਰੇ ਚ ਬਈ।
ਠੀਕ ਆ, ਥਣ ਚਾਰ ਹੀ ਆ।
ਹਾਂ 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 ਬਈ, ਉਹ ਗੱਲ ਦੀ ਗਾਰੰਟੀ ਹੋਊਗੀ ਆਪਾਂ ਨੂੰ।
ਠੀਕ ਆ, ਅੱਖਾਂ 'ਚ ਜਵਾਬ ਦੋਨਾਂ 'ਚ ਹੈਗਾ ਹਨਾ।
ਨਾ ਨਾ, ਫੁੱਲ ਹੀ ਆ ਬਈ, ਪਿਓਰ ਨੀਲੀਆਂ ਅੱਖਾਂ।
ਸੋ ਵੀਰੇ ਝੋਲੀ ਵਗੈਰਾ ਤੁਸੀਂ ਦੇਖ ਸਕਦੇ ਹੋ ਤੇ ਥਣ ਚਾਰ ਹੀ ਆ।
ਹਾਂ ਹਾਂ ਬਈ।
ਇਹਦਾ ਰੇਟ ਕੀ ਹੈਗਾ 3 ਨੰਬਰ ਵਾਲੇ ਦਾ?
ਇਹਦਾ 32,000 ਹੈ ਬਈ।
ਅੱਛਾ, ਇਹਦਾ ਰੇਟ ਆ ਗਿਆ 32,000 ਰੁਪਈਆ।
ਹਾਂ, ਪਿਓਰ ਬਾਰਡਰ ਬੈਲਟ ਵਾਲੀ ਕੱਟੀ ਆ ਬਈ, ਅੱਖਾਂ ਤੇ ਦਿਖਾ ਦੇ ਤੂੰ।
ਸੋ ਵੀਰੋ ਕੱਟ ਜੀ। ਸੋ ਉਹਨਾਂ ਨਿਸ਼ਾਨੀਆਂ ਵਗੈਰਾ ਵਧੀਆ ਕਵਰ ਕਰਦੀ ਆ। ਨੀਲੀ ਰਾਵੀ ਦੇ ਵਿੱਚ ਆ ਗਈ। ਰੇਟ ਆ ਗਿਆ ਇਹਦਾ 32,000।
32,000।
ਮਾਰ ਦਿਆ ਸਾਲਾ 32,000 ਵਾਲੀ। ਸੋ ਮੂੰਹ ਮੱਥਾ ਚੰਗਾ। ਸੋ ਤਿੰਨ ਆਪਾਂ ਤੁਹਾਨੂੰ ਪਾਲਕ ਕੱਟੀਆਂ ਝੋਟੀਆਂ ਦਿਖਾਤੀਆਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਜੀ ਵੀਰੇ ਦੁਬਾਰਾ ਆਪਣਾ।
98156 70817।
ਜੀ। ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।